Sath Television ਦੇਖ ਰਹੇ ਸਾਰੇ ਸਰੋਤਿਆਂ ਦਾ ਸਵਾਗਤ ਹੈ ਤੇ ਅੱਜ ਅਸੀਂ ਗੱਲ ਕਰਾਂਗੇ DIG ਭੁੱਲਰ ਦੇ ਕੇਸ ਬਾਰੇ, ਉਹਨਾਂ ਦੇ ਕੇਸ 'ਚ ਅੱਗੇ ਕੀ ਕੀ ਅਪਡੇਟਸ ਆ ਰਹੀਆਂ ਤੇ ਕੀ ਕੀ ਨਿਕਲ ਕੇ ਸਾਹਮਣੇ ਆ ਰਿਹਾ। ਉਸ ਤੋਂ ਬਾਅਦ ਇੱਕ ਹੋਰ ਮਸਲਾ ਹੈ, ਇੱਕ ਕੰਪਨੀ ਹੈ, 5 ਲੱਖ ਕਰੋੜ ਦੀ ਕੰਪਨੀ ਹੈ ਇੱਕ, ਉਹਦੇ ਬਾਰੇ ਆਪਾਂ ਡਿਸਕਸ ਕਰਾਂਗੇ ਕਿ ਉਹਦਾ ਕੀ ਸੰਬੰਧ ਹੈ ਤੇ ਉਹਦਾ ਕੀ ਮਾਮਲਾ ਚੱਲ ਰਿਹਾ ਅੱਜ ਕੱਲ੍ਹ। ਉਸ ਤੋਂ ਬਾਅਦ ਆਪਣੇ ਕੋਲ ਇੱਕ ਤੀਜਾ ਮੁੱਦਾ ਹੈ ਅਰਵਿੰਦ ਕੇਜਰੀਵਾਲ ਬਾਰੇ, ਜੇ ਕਿ ਦਿੱਲੀ ਦੇ ਸਾਬਕਾ CM ਨੇ ਤੇ ਉਹਨਾਂ ਨੇ ਗੁਜਰਾਤ 'ਚ ਜਾ ਕੇ ਇੱਕ ਦਾਅਵਾ ਕੀਤਾ ਹੈ ਪੰਜਾਬ ਦੇ ਹੜ੍ਹਾਂ ਨੂੰ ਲੈ ਕੇ। ਉਹਨਾਂ ਕਿਹਾ ਕਿ ਪੰਜਾਬ 'ਚ 23 ਜ਼ਿਲ੍ਹਿਆਂ 'ਚ ਹੜ੍ਹ ਆਏ ਸੀ ਤੇ ਸਰਕਾਰ ਨੇ ਲਗਭਗ ਇੱਕ ਮਹੀਨੇ 'ਚ ਹੀ 50,000 ਪ੍ਰਤੀ ਏਕੜ ਦਾ ਮੁਆਵਜ਼ਾ ਪੰਜਾਬੀਆਂ ਨੂੰ ਦੇ ਦਿੱਤਾ ਹੈ। ਇਸ ਦਾਅਵੇ 'ਚ ਕਿੰਨੀ ਕੁ ਸੱਚਾਈ ਹੈ, ਕੀ ਕੁਝ ਹੈ, ਆਪਾਂ ਡਿਸਕਸ ਕਰਦੇ ਹਾਂ। ਗੁਰਜਿੰਦਰ ਸਿੰਘ ਬਾਈ ਮੇਰੇ ਨਾਲ ਮੌਜੂਦ ਨੇ। ਤੇ ਬਾਈ ਜੀ, DIG ਭੁੱਲਰ ਦਾ ਮਾਮਲਾ ਬਹੁਤ ਚੱਲ ਰਿਹਾ ਇਸ ਟਾਈਮ ਪੰਜਾਬ 'ਚ, ਤੇ ਉਹਨਾਂ ਦੇ ਮਸਲੇ 'ਚ ਹੁਣ ਤਾਜ਼ਾ ਅਪਡੇਟ ਕੀ ਆਈ ਹੈ, ਉਹਦੇ ਬਾਰੇ ਕੁਝ ਦੱਸੋ।
ਜੀ ਦੇਖੋ ਅਮਨ, ਕੇ ਜਿਹੜਾ DIG Harcharan Singh Bhullar ਵਾਲਾ ਕੇਸ ਹੈ, ਹਰਚਰਨ ਸਿੰਘ ਭੁੱਲਰ ਵਾਲੇ ਕੇਸ ਦੇ ਵਿੱਚ CBI ਨੂੰ ਲੱਗਦਾ ਕਿ ਹਜੇ ਜਿਹੜੀਆਂ ਹੋਰ ਤਾਰਾਂ ਨੇ ਜਾਂ ਜਿਹੜਾ ਹੋਰ ਨੈੱਟਵਰਕ ਹੈ, ਜਿਹੜਾ ਸਾਮਰਾਜ ਹਰਚਰਨ ਸਿੰਘ ਭੁੱਲਰ ਹੋਰਾਂ ਨੇ ਜਾਂ ਫਿਰ ਇਰਦ ਗਿਰਦ ਜਿਹੜਾ ਉਹਨਾਂ ਦੇ ਘੇਰਾ ਸੀ, ਕਿਰਸ਼ਾਨੂ ਸ਼ਾਰਦੂ ਵਰਗੇ ਜਿਹੜੇ ਬੰਦੇ ਸੀ, ਉਹਨਾਂ ਦਾ ਜਿਹੜਾ ਨੈੱਟਵਰਕ ਹੈ ਕਿ ਉਹਦੀਆਂ ਜਿਹੜੀਆਂ ਪਰਤਾਂ ਨੇ, ਉਹਦੀਆਂ ਜਿਹੜੀਆਂ ਅੱਗੇ ਹੋਰ ਫਰੋਲਾ ਫਰੋਲੀ ਹੈ, ਉਹ CBI ਨੂੰ ਲੱਗਦਾ ਕਿ ਜੇ ਅਸੀਂ ਕਰਾਂਗੇ ਤਾਂ ਹਜੇ ਬਹੁਤ ਕੁਝ ਇਹਦੇ ਚੋਂ ਨਿਕਲ ਸਕਦਾ।
ਜੀ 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 ਬਿਲਕੁਲ।
ਬੀਤੇ ਕੱਲ ਹਰਚਰਨ ਸਿੰਘ ਭੁੱਲਰ ਹੋਰਾਂ ਦਾ ਜਿਹੜਾ ਰਿਮਾਂਡ ਹੈ, ਉਹ 5 ਦਿਨਾਂ ਦਾ ਰਿਮਾਂਡ CBI ਨੇ CBI ਦੀ ਕੋਰਟ ਦੇ ਵਿੱਚੋਂ ਹਾਸਲ ਕਰ ਲਿਆ।
ਹੂੰ ਜੀ।
ਵੈਸੇ ਪੰਜਾਬ ਦੀ ਵਿਜੀਲੈਂਸ ਵੀ ਕਹਿ ਰਹੀ ਸੀ ਕਿ ਉਹ ਵੀ ਤਰਲੋ ਮੱਛੀ ਹੋ ਰਹੇ ਸੀ, ਵਿਜੀਲੈਂਸ ਵੀ ਆਪਣਾ ਜ਼ੋਰ ਲਾ ਰਹੀ ਸੀ ਕਿ ਅਸੀਂ ਪ੍ਰੋਡਕਸ਼ਨ ਵਾਰੰਟ ਦੇ ਉੱਪਰ ਲੈ ਆਉਂਦੇ ਹਾਂ ਹਰਚਰਨ ਸਿੰਘ ਭੁੱਲਰ ਨੂੰ, ਪਰ CBI ਦੀ ਅਦਾਲਤ ਨੇ 5 ਦਿਨ ਦਾ ਰਿਮਾਂਡ CBI ਨੂੰ ਦਿੱਤਾ।
ਹੂੰ ਜੀ ਜੀ ਠੀਕ ਹੈ
ਤੇ ਜਿਹੜਾ ਕਿਰਸ਼ਾਨੂ ਸ਼ਾਰਦਾ ਨਾਭੇ ਵਾਲਾ ਜਿਹੜਾ ਇੱਕ ਮੁਲਾਜ਼ਮ ਸੀ, ਜਿਹਦੀਆਂ ਵੱਡੇ ਵੱਡੇ ਲੀਡਰਾਂ ਦੇ ਨਾਲ ਉਹ ਫੋਟੋਆਂ ਦਿਖਾ ਕੇ, ਵੱਡੇ ਵੱਡੇ ਅਫਸਰਾਂ ਦੇ ਨਾਲ ਫੋਟੋਆਂ ਦਿਖਾ ਕੇ ਇੱਕ ਉਹ ਜਾਲ ਬੁਣਦੇ ਸੀ, ਬੰਦੇ ਲੱਭਦੇ ਸੀ ਕਿ ਜਿਨ੍ਹਾਂ ਬੰਦਿਆਂ ਦੇ ਕੰਮ ਹੋਣ ਵਾਲੇ ਨੇ, ਤੇ ਫਿਰ ਕਹਿੰਦੇ ਸੀ ਕਿ ਸਾਡੇ ਲੀਡਰਾਂ ਦੇ ਨਾਲ ਵੀ ਸੰਬੰਧ ਨੇ, ਸਾਡੇ ਅਫਸਰਾਂ ਦੇ ਨਾਲ ਵੀ ਸੰਬੰਧ ਨੇ, ਤੁਸੀਂ ਸਾਡੇ ਕੋਲ ਆ ਜਾਓ ਆਪਣੀ ਦਿੱਕਤ ਲੈ ਕੇ, ਅਸੀਂ ਉੱਪਰ ਆਪਣੇ ਬੌਸ ਨਾਲ ਗੱਲ ਕਰਾਂਗੇ।
ਜੀ, ਹੂੰ ਬਿਲਕੁਲ, ਹੂੰ ਠੀਕ ਹੈ,
ਜਿੰਨੇ ਦੇ ਵਿੱਚ ਸੌਦਾ ਹੁੰਦਾ ਸੀ ਉਹ ਦੱਸ ਦਿੰਦੇ ਸੀ ਕਿ ਤੇਰਾ ਇੰਨਾ ਕੁ ਕੇਸ ਹੈ, ਇੰਨੇ ਕੁ ਲੱਖ ਲੱਗਣਗੇ, ਇੰਨੇ ਕੁ ਕਰੋੜ ਲੱਗਣਗੇ, ਇਹ ਚੀਜ਼ ਹੁੰਦੀ ਸੀ।
ਹੂੰ ਜੀ
ਹੁਣ ਕਿਰਸ਼ਾਨੂ ਸ਼ਾਰਦਾ ਰਿਮਾਂਡ ਦੇ ਉੱਪਰ ਨੇ, ਉਹ ਵੀ ਰਿਮਾਂਡ ਦੇ ਉੱਪਰ ਨੇ, ਤੇ ਕਿਹਾ ਜਾ ਜਿਵੇਂ ਹੁਣ ਰਿਮਾਂਡ ਦੇ ਉੱਪਰ ਨੇ, ਉਹ ਕਿਹਾ ਜਾ ਰਿਹਾ ਕਿ ਰਿਮਾਂਡ ਦੇ ਦੌਰਾਨ ਹੋਰ ਗੱਲਾਂ ਦੇ ਜਿਹੜੇ ਖੁਲਾਸੇ ਨੇ ਉਹ ਖੁਲਾਸੇ ਵੀ ਹੋਏ ਨੇ।
ਜੀ
ਜਿਵੇਂ ਅੱਜ ਪੰਜਾਬੀ ਟ੍ਰਿਬਿਊਨ ਅਖਬਾਰ ਨੇ ਖਬਰ ਛਾਪੀ ਆ, ਪੰਜਾਬੀ ਟ੍ਰਿਬਿਊਨ ਲਿਖਦਾ ਕਿ ਸਾਡੇ ਸੂਤਰਾਂ ਮੁਤਾਬਕ ਜਿਹੜੇ 2 ਦਰਜਨ ਤੋਂ ਵੱਧ ਅਫਸਰ ਨੇ, ਉਹ ਅਫਸਰ ਕਿਰਸ਼ਾਨੂ ਸ਼ਾਰਦਾ ਦੇ ਸੰਪਰਕ ਦੇ ਵਿੱਚ ਸੀ।
ਜੀ ਜੀ ਹੂੰ ਹੂੰ ਜੀ ਬਿਲਕੁਲ
ਯਾਨੀ ਕਿ ਆਹ ਜਿਹੜੀ ਜਾਂਚ ਹੈ, ਆਹ ਜਾਂਚ ਇਕੱਲੀ DIG Harcharan Singh Bhullar, DIG ਤਾਂ ਕਾਹਦੇ, ਹੁਣ ਤਾਂ ਉਹ ਸਸਪੈਂਡ ਹੋਏ ਹੋਏ ਨੇ, ਕਿ ਸਸਪੈਂਡਡ DIG Ropar range ਕਿ ਉਹਨਾਂ ਤੋਂ ਜਾਂਚ ਹੁਣ ਅੱਗੇ ਵੱਧ ਸਕਦੀ ਆ।
ਜੀ ਬਿਲਕੁਲ,
ਜਿਹੜੇ ਅੱਗੇ ਅਫਸਰ ਨੇ, ਜਿਹੜੇ ਇਸ ਨੈੱਟਵਰਕ ਦਾ ਹਿੱਸਾ ਸੀ, ਉਹਨਾਂ ਤੱਕ ਵੀ ਜਿਹੜੀ ਇਹ ਜਾਂਚ ਹੈ, ਇਹ ਜਾਂਚ ਦੀ ਸੂਈ ਹੁਣ ਘੁੰਮ ਸਕਦੀ ਆ।
ਜੀ, ਮਤਲਬ
ਤੁਸੀਂ ਦੇਖੋ ਕਿ ਹੁਣ DIG Ropar range ਨੇ ਤਿੰਨ ਸਾਈਟਾਂ ਜਿਵੇਂ ਫਤਿਹਗੜ੍ਹ, ਮੋਹਾਲੀ, ਰੋਪੜ, ਇਹ ਉਹਨਾਂ ਦੇ ਥੱਲੇ ਆਉਂਦੀਆਂ ਸੀ।
ਹੂੰ
ਜਦੋਂ DIG Ropar range ਦੇ ਘਰ ਦੇ ਉੱਪਰ ਰੇਡ ਹੁੰਦੀ ਆ ਸੀਬੀਆਈ ਦੀ, 7.5 ਕਰੋੜ ਬਰਾਮਦ ਹੁੰਦਾ।
ਹੂੰ ਹੂੰ ਜੀ।
ਉੱਥੇ 24 ਲਗਜ਼ਰੀ ਘੜੀਆਂ ਮਿਲਦੀਆਂ ਨੇ, ਲਗਜ਼ਰੀ ਗੱਡੀਆਂ ਬਰਾਮਦ ਹੁੰਦੀਆਂ ਨੇ ਤੇ 2.5 ਕਿਲੋ ਸੋਨਾ ਬਰਾਮਦ ਹੁੰਦਾ, ਜਿਹੜਾ 3, 3.25 ਕਰੋੜ, 3.5 ਕਰੋੜ ਤੱਕ ਜਿਸ ਸੋਨੇ ਦੀ ਕੀਮਤ ਆ, ਉਹ ਕੀਮਤ ਜਾਂਦੀ ਹੈ।
ਜੀ। ਹੂੰ
ਤੇ ਉਸ ਤੋਂ ਬਾਅਦ ਲੱਖਾਂ ਦੀ ਗਿਣਤੀ ਦੇ ਵਿੱਚ ਲੱਖਾਂ ਰੁਪਏ ਦੀ ਜਿਹੜੀ ਸ਼ਰਾਬ ਹੈ, ਕਈਆਂ ਦੀ ਕਈ ਬੋਤਲਾਂ ਜਿਹੜੀਆਂ ਨੇ ਉਹ ਬ੍ਰਾਂਡਡ ਤੇ ਫੋਰਨ ਤੋਂ ਇੱਧਰ ਆਈ ਹੋਈ ਦਾਰੂ ਉਹ ਬਰਾਮਦ ਹੁੰਦੀ ਹੈ।
ਜੀ।
ਉਸ ਤੋਂ ਬਾਅਦ ਸਮਰਾਲਾ ਰੇਡ ਹੁੰਦੀ ਹੈ, ਉੱਥੋਂ ਕਿਹਾ ਜਾਂਦਾ ਕਿ ਸੋਨਾ ਮਿਲਿਆ ਸਮਰਾਲਾ ਤੋਂ, ਉੱਥੋਂ ਕੁਛ ਕੈਸ਼ ਮਿਲਿਆ। ਜਿਵੇਂ ਪ੍ਰਾਪਰਟੀ ਤੇ ਡਾਕੂਮੈਂਟ, ਜਿਹੜੇ ਡਾਕੂਮੈਂਟ ਜਿਸ ਦਿਨ ਪਹਿਲੇ ਦਿਨ ਰੇਡ ਕੀਤੀ ਹੈ ਸੀਬੀਆਈ ਨੇ, ਉਸ ਦਿਨ ਡਾਕੂਮੈਂਟ ਮਿਲੇ ਸੀ।
ਹੂੰ ਹੂੰ ਜੀ।
ਉਸ ਤੋਂ ਬਾਅਦ ਦੁਬਾਰੇ ਫਿਰ ਸਮਰਾਲੇ ਉਸ ਦਿਨ ਵੀ ਡਾਕੂਮੈਂਟ ਮਿਲੇ।
ਜੀ।
ਉਸ ਤੋਂ ਬਾਅਦ ਚੱਲੀ ਲੋਕਰਾਂ ਦੀ ਗੱਲ ਕਿ ਸਸਪੈਂਡਡ DIG Harcharan Singh Bhullar ਦੇ ਜਿਹੜੇ 4 ਤੋਂ 5 ਬੈਂਕਾਂ ਦੇ ਵਿੱਚ ਲੋਕਰ ਨੇ, ਉਹਨਾਂ ਲੋਕਰਾਂ ਦੇ ਵਿੱਚ ਪਤਾ ਨਹੀਂ ਕੀ ਹੋ ਸਕਦਾ, ਸੀਬੀਆਈ ਨੂੰ ਲੱਗਿਆ।
ਜੀ। ਠੀਕ ਹੈ, ਠੀਕ ਹੈ।
ਚੰਡੀਗੜ੍ਹ ਦੇ 9 ਸੈਕਟਰ ਦੇ ਇੱਕ ਪ੍ਰਾਈਵੇਟ ਬੈਂਕ ਦਾ ਲੋਕਰ ਫਰੋਲਿਆ ਗਿਆ। ਉਸ ਲੋਕਰ ਦੇ ਵਿੱਚੋਂ ਕੀ ਬਰਾਮਦ ਹੋਇਆ, ਆਫੀਸ਼ੀਅਲ ਤੌਰ ਦੇ ਉੱਪਰ ਫਿਲਹਾਲ ਹਜੇ ਉਹ ਗੱਲ ਬਾਹਰ ਨਹੀਂ ਹੈ, ਪਰ ਕਿਹਾ ਜਾ ਰਿਹਾ ਕੈਸ਼ ਤੇ ਮੇਨਲੀ ਉਹਦੇ 'ਚ ਜਿਹੜੇ ਪ੍ਰਾਪਰਟੀ ਦੇ ਕਾਗਜ਼ ਸੀ, ਪ੍ਰਾਪਰਟੀ ਦੇ ਡਾਕੂਮੈਂਟ ਸੀ। ਡਾਕੂਮੈਂਟ ਕੀ ਹੁੰਦੇ ਆ ਪ੍ਰਾਪਰਟੀਆਂ ਦੇ? ਰਜਿਸਟਰੀਆਂ ਹੁੰਦੀਆਂ ਨੇ, ਕਿ ਰਜਿਸਟਰੀਆਂ ਉਹਦੇ ਚੋਂ ਬਰਾਮਦ ਹੋਈਆਂ ਨੇ।
ਰਜਿਸਟਰੀਆਂ ਹੁੰਦੀਆਂ, ਬਿਲਕੁਲ।
ਉਸ ਤੋਂ ਬਾਅਦ ਸੀਬੀਆਈ ਨੂੰ ਲੱਗਿਆ ਕਿ ਇਸ ਕੇਸ ਦੀਆਂ ਪਰਤਾਂ ਹੋਰ ਖੋਲ੍ਹਣ ਦੀ ਲੋੜ ਹੈ।
ਹੂੰ
ਕੌਣ, ਕਿਹੋ ਜਿਹਾ ਨੈੱਟਵਰਕ ਹੈ, ਕਿਹੜਾ ਸਾਮਰਾਜ ਖੜ੍ਹਾ ਕੀਤਾ ਗਿਆ, ਕਿਹੜੀਆਂ ਕਿਹੜੀਆਂ ਡੀਲਾਂ ਹੋਈਆਂ, ਕਿਹੜੇ ਕਿਹੜੇ ਸੌਦੇ ਹੋਏ, ਕਿਹੜੇ ਕਿਹੜੇ ਸਮਝੌਤੇ ਹੋਏ, ਅਫਸਰਸ਼ਾਹੀ ਦੀ ਤਾਕਤ ਵਰਤ ਕੇ ਕੀ ਕੀ ਅੱਗੇ ਇਹਦੇ 'ਚ ਹੋਇਆ।
ਜੀ।
ਉਸ ਤੋਂ ਬਾਅਦ ਹਰਚਰਨ ਸਿੰਘ ਭੁੱਲਰ, ਆਪਾਂ ਨੂੰ ਪਤਾ ਕਿ 31 ਤਰੀਕ ਤੱਕ ਹਰਚਰਨ ਸਿੰਘ ਭੁੱਲਰ ਨੂੰ ਨਿਆਂਇਕ ਹਿਰਾਸਤ ਦੇ ਵਿੱਚ ਭੇਜਤਾ ਸੀ।
ਜੀ। ਹੂੰ ਹੂੰ
ਚੰਡੀਗੜ੍ਹ ਦੀ ਜਿਹੜੀ ਬੁੜੈਲ ਜੇਲ੍ਹ ਹੈ, ਬੁੜੈਲ ਜੇਲ੍ਹ ਦੇ ਵਿੱਚ ਰੱਖਿਆ ਵੀ ਗਿਆ ਸੀ, ਜਿੱਥੇ ਉਹਨਾਂ ਦੇ ਫਾਦਰ ਮਹਿਲ ਸਿੰਘ ਭੁੱਲਰ ਜਿਹੜੇ DGP ਪੰਜਾਬ ਰਿਟਾਇਰ ਹੋਏ ਨੇ, ਉਹ ਮਿਲ ਕੇ ਵੀ ਆਏ ਨੇ।
ਜੀ। ਜੀ।
ਤੇ ਉਸੇ ਜੇਲ੍ਹ ਦੇ ਵਿੱਚ ਕ੍ਰਿਸ਼ਾਨੂ ਸ਼ਾਰਦਾ ਜਿਹੜਾ ਉਹਨਾਂ ਦਾ ਵਿੱਚ ਇੱਕ ਮੀਡੀਏਟਰ ਸੀ, ਉਹਨੂੰ ਵੀ ਉੱਥੇ ਹੀ ਰੱਖਿਆ ਹੋਇਆ ਸੀ।
ਠੀਕ ਹੈ। ਮੀਡੀਏਟਰ, ਹਾਂਜੀ।
ਤੇ ਬੀਤੇ ਕੱਲ੍ਹ ਸੀਬੀਆਈ ਨੇ ਦੁਪਹਿਰੇ ਐਪਲੀਕੇਸ਼ਨ ਦਾਇਰ ਕੀਤੀ ਤੇ 2 ਵਜੇ ਸੀਬੀਆਈ ਕੋਰਟ ਦੇ ਵਿੱਚ ਸੁਣਵਾਈ ਸ਼ੁਰੂ ਹੋਈ। 3 ਵਜੇ ਤੱਕ ਖਬਰ ਬਾਹਰ ਆ ਗਈ ਸੀ ਕਿ DIG ਭੁੱਲਰ ਦਾ ਸੀਬੀਆਈ ਨੇ 9 ਦਿਨ ਦਾ ਰਿਮਾਂਡ ਹਾਸਲ ਕਰ ਲਿਆ।
ਠੀਕ ਹੈ।
ਹੁਣ ਸੀਬੀਆਈ ਨੂੰ ਲੱਗਦਾ ਕਿ ਇਸ 9 ਦਿਨ ਦੇ ਰਿਮਾਂਡ ਦੇ ਵਿੱਚ ਕੋਈ ਵੱਡੇ ਖੁਲਾਸੇ ਨੇ, ਵੱਡੀਆਂ ਤੰਦਾਂ ਨੇ, ਜਿਹੜੀਆਂ ਤੰਦਾਂ ਖੁੱਲ੍ਹ ਸਕਦੀਆਂ ਨੇ ਇਸ ਮਾਮਲੇ ਦੇ ਵਿੱਚ।
ਜੀ।
ਵੈਸੇ ਤੁਸੀਂ ਦੇਖੋ ਕਿ ਸਭ ਤੋਂ ਵੱਧ ਜਿਹੜੀ ਤਾਕਤ ਆ, ਉਹ ਤਾਕਤ ਹੈਗੀ ਹੈ ਲੀਡਰਾਂ ਦੇ ਹੱਥ ਦੇ ਵਿੱਚ।
ਹੂੰ ਹੂੰ
ਦੂਜੇ ਨੰਬਰ ਤੇ ਆਉਂਦੀ ਹੈ ਅਫਸਰਸ਼ਾਹੀ, ਕਿਉਂਕਿ IAS IPS ਇੱਕ ਉਹ ਲੌਬੀ ਆ ਜਿਹੜੀ ਸਿਆਸਤ ਦੇ ਵਿੱਚ ਵੀ ਡੋਮੀਨੇਟ ਕਰਦੀ ਆ ਤੇ ਇੱਕ ਆਮ ਲੋਕਾਂ ਦੇ ਵਿੱਚ ਤੇ ਪੋਲੀਟੀਕਲ ਲਾਈਨ ਦੇ ਵਿੱਚ ਇੱਕ ਕੜੀ ਵੀ ਹੁੰਦੀ ਆ।
ਜੀ, ਬਿਲਕੁਲ।
ਪਰ ਕਿੰਨੀਆਂ ਵੱਡੀਆਂ ਡੀਲਾਂ ਨੇ, ਵੱਡੇ ਸਮਝੌਤੇ ਨੇ ਜਿਹੜੀ ਰਾਜਨੀਤਿਕ ਜਮਾਤ ਜਾਂ ਫਿਰ ਅਫਸਰਸ਼ਾਹੀ ਦੇ ਆਲੇ ਦੁਆਲੇ ਘੁੰਮਦੇ ਨੇ, ਕਿਉਂਕਿ ਸਾਰਾ ਖੇਲ ਪਾਵਰ ਦਾ।
ਬਿਲਕੁਲ।
ਹੁਣ ਜਿਵੇਂ ਕੱਲ ਜਿਹੜੇ HS Dhanoa ਨੇ, ਜਿਹੜੇ ਵਕੀਲ ਨੇ ਹਰਚਰਨ ਸਿੰਘ ਭੁੱਲਰ ਦੇ, ਉਹਨਾਂ ਨੇ ਕਿਹਾ ਕਿ ਜੋ ਕੁਝ ਵੀ ਬਰਾਮਦ ਹੋਇਆ ਹਰਚਰਨ ਸਿੰਘ ਭੁੱਲਰ ਦੇ ਘਰ ਤੋਂ, ਉਹ ਸਾਰਾ ਕੁਝ ਜੱਦੀ ਪੁਸ਼ਤੈਨੀ ਹੈ ਹਰਚਰਨ ਸਿੰਘ ਭੁੱਲਰ ਦਾ।
ਜੀ ਜੀ
ਅੱਗੇ ਉਹਨਾਂ ਨੇ ਕੋਰਟ ਨੂੰ ਕਿਹਾ ਕਿ ਜਿਹੜੀ ਜਾਣਕਾਰੀ ਸੋਸ਼ਲ ਮੀਡੀਆ ਦੇ ਉੱਪਰ ਹਰਚਰਨ ਸਿੰਘ ਭੁੱਲਰ ਬਾਰੇ ਦਿੱਤੀ ਜਾ ਰਹੀ ਹੈ, ਉਸ ਜਾਣਕਾਰੀ ਨੂੰ ਹਟਾਇਆ ਜਾਵੇ ਉੱਥੋਂ ਤੋਂ।
ਜੀ,
ਤਾਂ ਫਿਲਹਾਲ 9 ਦਿਨ ਦਾ ਰਿਮਾਂਡ ਮਿਲਿਆ ਹਰਚਰਨ ਸਿੰਘ ਭੁੱਲਰ ਦਾ। ਇਸ ਰਿਮਾਂਡ ਦੇ ਦੌਰਾਨ ਕਿਹਾ ਜਾ ਰਿਹਾ ਕਿ ਹੋਰ ਖੁਲਾਸੇ ਹੋਏ ਨੇ ਤੇ ਅੱਗੇ ਹੋ ਵੀ ਸਕਦੇ ਨੇ।
ਠੀਕ ਹੈ,
ਅੱਜ ਰਿਮਾਂਡ ਦਾ, ਕੱਲ੍ਹ ਰਿਮਾਂਡ ਮਿਲਿਆ ਤੇ 5 ਦਿਨ ਦਾ ਰਿਮਾਂਡ ਹੈ। ਤੇ ਅੱਗੇ ਹੁਣ ਇਹਦੇ 'ਚ ਕਿਹੜੇ ਕਿਹੜੇ ਪਰਤਾਂ ਖੁੱਲ੍ਹਦੀਆਂ ਨੇ, ਜਿਵੇਂ ਆਪਾਂ ਗੱਲ ਕਰ ਰਹੇ ਹਾਂ ਕਿ ਪੰਜਾਬੀ ਟ੍ਰਿਬਿਊਨ ਨੇ ਖਬਰ ਲਿਖੀ ਕਿ ਸਾਡੇ ਸੂਤਰਾਂ ਮੁਤਾਬਕ 2 ਦਰਜਨ ਜਿਹੜੇ ਅਫਸਰ ਨੇ, ਉਹ ਅਫਸਰ CBI ਦੀ ਰਡਾਰ ਦੇ ਉੱਪਰ ਨੇ।
ਠੀਕ ਹੈ
CBI ਨੂੰ ਲੱਗਦਾ ਕਿ ਨੈੱਟਵਰਕ ਦਾ ਆਹ ਅਫਸਰ ਵੀ ਇੱਕ ਹਿੱਸਾ ਨੇ। ਜੀ
ਜੀ, ਬਿਲਕੁਲ। ਤੇ ਪੰਜਾਬ ਸਰਕਾਰ ਦਾ ਜੇ ਪਹਿਲਾਂ ਵੀ ਰਵੱਈਆ ਦੇਖੀਏ ਆਪਾਂ ਜਾਂ ਪੰਜਾਬ ਪੁਲਿਸ ਦਾ ਮਹਿਕਮੇ ਦਾ ਰਵੱਈਆ ਦੇਖੀਏ, ਉਹ ਇਸ ਸਾਲ ਉਹਨਾਂ ਨੇ ਲਗਭਗ 52 ਕਰਪਟ ਅਫਸਰਾਂ ਨੂੰ ਪਹਿਲਾਂ ਵੀ ਸਸਪੈਂਡ ਕੀਤਾ ਉਹਨਾਂ ਨੇ, ਤੇ DIG Bhullar ਦਾ ਨਾਮ ਨਵਾਂ ਉੱਠ ਕੇ ਆ ਰਿਹਾ।
ਜੀ
ਤੇ ਸਿੱਧੀ ਜਿਹੀ ਗੱਲ ਹੈ ਵੀ ਇੱਡਾ ਵੱਡਾ ਨੈੱਟਵਰਕ ਜੋ ਬੰਦਾ ਚਲਾ ਰਿਹਾ ਸੀ, ਹੈ ਨਾ, ਉਹ ਇੱਕ ਦੋ ਜਣੇ ਮਿਲ ਕੇ ਤਾਂ ਚਲਾ ਨਹੀਂ ਸਕਦੇ ਉਹਨੂੰ। ਲਗਭਗ ਜੇ ਸੂਤਰ ਕਹਿੰਦੇ ਨੇ ਵੀ ਨਾਮ ਆ ਰਿਹਾ 2 ਦਰਜਨ ਹੋਰ ਬੰਦਿਆਂ ਦਾ, ਹੋਰ ਪਤਾ ਨਹੀਂ ਕਿਹਦਾ ਕਿਹਦਾ ਨਾਮ ਆਊਗਾ।
ਨਹੀਂ, ਬਿਲਕੁਲ। ਦੇਖੋ, ਨੈੱਟਵਰਕ ਹੁੰਦਾ, ਭਾਵੇਂ ਉਹ ਨੈੱਟਵਰਕ ਪੋਲੀਟੀਸ਼ਨ ਦਾ ਹੋਵੇ ਜਾਂ ਫਿਰ ਅਫਸਰ ਦਾ ਹੋਵੇ। ਮੰਨ ਤੁਸੀਂ ਮਤਲਬ ਇੱਕ ਕਾਮਨ ਗੱਲ ਲੈ ਲਓ, ਕੋਈ ਵੀ ਵੱਡਾ ਅਫਸਰ ਹੈ ਜਿਹੜਾ ਮਤਲਬ ਕਿ ਕਰਪਟ ਹੈ, ਜਿਹੜਾ ਕਰਪਸ਼ਨ ਦੇ ਵਿੱਚ ਫੜਿਆ ਗਿਆ ਜਾਂ ਅੱਜ ਵੀ ਕਿਤੇ ਬੈਠਿਆ ਹੋਇਆ ਜਿਹੜਾ ਅਫਸਰ ਕਰਪਸ਼ਨ ਕਰ ਰਿਹਾ, ਜੇਕਰ ਉਸ ਅਫਸਰ ਨੇ ਕੋਈ ਕਿਸੇ ਦਾ ਕੰਮ ਕਰਨਾ, ਕੋਈ ਸਮਝੌਤਾ ਕਰਾਉਣਾ, ਕੋਈ ਡੀਲ ਸਿਰੇ ਚੜ੍ਹਾਉਣੀ ਆ, ਆਪਣੀ ਜਿਹੜੀ ਅਫਸਰਸ਼ਾਹੀ ਦੀ ਤਾਕਤ ਹੈ ਉਹ ਵਰਤਣੀ ਆ ਤੇ ਉਹਨੂੰ ਵਰਤ ਕੇ ਪੈਸੇ ਇਕੱਠੇ ਕਰਨੇ ਨੇ, ਉਹ ਸਿੱਧੇ ਨਹੀਂ ਨਾ ਮੰਗੂਗਾ।
ਜੀ। ਹੂੰ ਹੂੰ ਜੀ। ਹੂੰ ਹੂੰ ਬਿਲਕੁਲ।
ਉਹਦਾ ਕੋਈ ਵਿੱਚ ਮੀਡੀਏਟਰ ਰੱਖਿਆ ਹੋਊਗਾ, ਆਪਣੇ ਮਹਿਕਮੇ ਦਾ ਕੋਈ ਛੋਟਾ ਅਫਸਰ ਹੋਊਗਾ, ਬਾਹਰ ਦਾ ਕੋਈ ਬੰਦਾ ਫੜਿਆ ਹੋਇਆ ਹੋਊਗਾ, ਤਾਂ ਪੂਰਾ ਇੱਕ ਪ੍ਰੋਪਰ ਨੈੱਟਵਰਕ ਹੁੰਦਾ।
ਹੂੰ ਜੀ ਬਿਲਕੁਲ।
ਕਿਉਂਕਿ ਅਫਸਰ ਨਾ ਤਾਂ ਬੰਦੇ ਲੱਭਦਾ ਹੁੰਦਾ, ਨਾ ਲੀਡਰ ਬੰਦੇ ਲੱਭਦਾ ਹੁੰਦਾ।
ਹੂੰ ਬਿਲਕੁਲ।
ਬੰਦੇ ਲੱਭਣ ਵਾਲੇ ਹੋਰ ਬੰਦੇ ਹੁੰਦੇ ਨੇ, ਕੇਸ ਲੈ ਕੇ ਆਉਣ ਵਾਲੇ ਹੋਰ ਬੰਦੇ ਹੁੰਦੇ ਨੇ, ਫਿਰ ਦੱਸਦੇ ਹੁੰਦੇ ਨੇ ਕਿ ਸਾਹਿਬ ਇੱਦਾਂ ਇਹ ਗੱਲ ਹੈ, ਇਹਨਾਂ ਦਾ ਨਿਬੇੜ ਦਿਓ, ਇੰਨੇ ਪੈਸੇ ਆਪਾਂ ਨੂੰ।
ਹੂੰ
ਕਿੰਨੇ ਡਿਸਪਿਊਟ ਹੈ ਦੇਸ਼ ਦੇ ਵਿੱਚ, ਜ਼ਮੀਨਾਂ ਦੇ ਡਿਸਪਿਊਟ ਨੇ, ਆਪਸੀ ਡਿਸਪਿਊਟ ਨੇ, ਲੀਡਰਾਂ ਦੇ ਨਾਲ ਡਿਸਪਿਊਟ ਨੇ, ਕਿੰਨੇ ਕੇਸ ਕੋਰਟਾਂ ਦੇ ਚੱਲ ਰਹੇ ਨੇ, ਪਰ ਬੰਦਿਆਂ ਲੱਗਦਾ ਕਿ ਨਿਬੜਾ ਦਿਓ, ਸਾਰਾ ਕੁਝ ਹੋ ਜੇ, ਐਦਾਂ ਹੀ ਆਹ ਪੈਸਾ ਇਕੱਠਾ ਹੁੰਦਾ।
ਜੀ ਜੀ। ਹੂੰ ਬਿਲਕੁਲ ਸਹੀ ਗੱਲ ਜੀ, ਬਿਲਕੁਲ।
ਜੀ
ਬਾਕੀ ਦੋਸਤੋ, ਇਸ ਮਾਮਲੇ 'ਚ ਜੋ ਵੀ ਨਵੀਂ ਅਪਡੇਟ ਆਉਂਦੀ ਰਹੇਗੀ ਅਸੀਂ ਤੁਹਾਡੇ ਨਾਲ ਸ਼ੇਅਰ ਕਰਦੇ ਰਹਾਂਗੇ। ਇਸ ਤੋਂ ਅੱਗੇ ਇੱਕ ਗੱਲ ਹੋਰ ਕਰਨੀ ਹੈ ਕਿ ਜਿਹੜੀ ਅਸੀਂ ਸ਼ੁਰੂ 'ਚ ਵੀ ਗੱਲ ਕੀਤੀ ਸੀ ਕਿ 5 ਲੱਖ ਕਰੋੜ ਦੀ ਇੱਕ ਕੰਪਨੀ ਹੈ ਜੋ ਕਿ GPU chips ਬਣਾਉਂਦੀ ਹੈ, ਜੋ ਕਿ ਮਤਲਬ ਅੱਜ ਕੱਲ੍ਹ ਹਰੇਕ ਜੋ ਵੀ ਇਲੈਕਟ੍ਰੀਕਲ ਚੀਜ਼ ਹੈ, ਹਰੇਕ ਚੀਜ਼ 'ਚ ਲਗਭਗ ਯੂਜ਼ ਹੋ ਰਹੀ ਹੈ। ਉਹਦੇ ਬਾਰੇ ਜਾਣਦੇ ਹਾਂ ਗੁਰਜਿੰਦਰ ਬਾਈ ਤੋਂ ਕਿ ਉਹਦਾ ਕੀ ਮਸਲਾ ਹੈ, ਤੇ ਉਹਦੇ ਬਾਰੇ ਦੱਸੋ ਬਾਈ ਜੀ ਕੁਛ।
ਜੀ ਦੇਖੋ ਕਿ ਐਨਵੀਡੀਆ ਇੱਕ ਅਮਰੀਕਾ ਦੀ ਕੰਪਨੀ ਆ।
ਜੀ
ਉਸ ਕੰਪਨੀ ਨੇ ਆਹ ਦਾਅਵਾ ਕੀਤਾ, ਜਿਵੇਂ ਹੁਣ ਜਿਹੜਾ ਆਉਣ ਵਾਲਾ ਟਾਈਮ ਹੈ ਆਹ ਆਰਟੀਫਿਸ਼ਅਲ ਇੰਟੈਲੀਜੈਂਸ ਦਾ, ਜਾਂ ਆਰਟੀਫਿਸ਼ਅਲ ਇੰਟੈਲੀਜੈਂਸ ਤੋਂ ਵੀ ਅੱਗੇ ਜਿਹੜੀਆਂ ਮਤਲਬ ਹੋਰ ਇਹਦੀਆਂ ਬ੍ਰਾਂਚਾਂ ਨੇ, ਉਹ ਮਤਲਬ ਟੈਕਨੋਲੋਜੀ ਜਿਹੜੀ ਉਹ ਟੈਕਨੋਲੋਜੀ ਵੱਡੇ ਪੱਧਰ ਦੇ ਉੱਪਰ ਹੋ ਰਹੀ ਆ।
ਜੀ, AI ਦਾ ਸਮਾਂ ਆ ਰਿਹਾ। ਬਿਲਕੁਲ
ਉਹ ਕੰਪਨੀ GPU ਬਣਾਉਂਦੀ ਆ, ਜਿਹੜੇ ਗ੍ਰਾਫਿਕ ਪ੍ਰੋਸੈਸ ਯੂਨਿਟ ਹੁੰਦੇ ਨੇ, AI ਦੀ ਟੈਕਨੋਲੋਜੀ ਦੇ ਵਿੱਚ ਯੂਜ਼ ਹੁੰਦੇ ਨੇ, ਉਹ ਯੂਨਿਟ ਬਣਾਉਂਦੀ ਹੈ।
ਜੀ।
ਤੇ ਉਸ ਕੰਪਨੀ ਨੇ ਦਾਅਵਾ ਕੀਤਾ ਕਿ ਸਾਡੇ ਕੋਲ ਜਿਹੜੇ ਆਰਡਰ ਨੇ ਕਿ ਤੁਸੀਂ ਦਿਓ ਸਾਨੂੰ ਚਿਪਸ ਬਣਾ ਕੇ, ਉਹ 5 ਟ੍ਰਿਲੀਅਨ ਦੇ ਸਾਡੇ ਕੋਲ ਆਰਡਰ ਨੇ।
ਹੂੰ ਹੂੰ ਜੀ
ਯਾਨੀ ਕਿ ਭਾਰਤ ਸਰਕਾਰ ਦੇ, ਯਾਨੀ ਕਿ ਜਿਹੜੀ ਬੀਜੇਪੀ ਸਰਕਾਰ ਹੈ, ਬੀਜੇਪੀ ਸਰਕਾਰ ਦੇ ਜਿਹੜੇ ਸਪੋਕਸਪਰਸਨ ਨੇ, ਜਦੋਂ ਵੀ ਉਹ ਗੱਲ ਕਰਦੇ ਨੇ ਅਮਨ ਜੀ, ਉਹ ਕਹਿੰਦੇ ਨੇ ਕਿ ਅਸੀਂ ਆਪਣੇ ਦੇਸ਼ ਦੀ ਇਕਨੋਮੀ 5 ਟ੍ਰਿਲੀਅਨ ਤੇ ਲੈ ਕੇ ਜਾਣੀ ਆ।
ਜੀ। ਹਲੇ ਆਪਣਾ ਦੇਸ਼ ਨਹੀਂ ਪਹੁੰਚਿਆ ਉਸ ਕਮਾਈ ਤੱਕ।
ਹਾਂ, ਉਹ ਹੁਣ ਉਸ ਕੰਪਨੀ ਨੇ ਇਸ ਗੱਲ ਦਾ ਦਾਅਵਾ ਕੀਤਾ ਕਿ ਅਸੀਂ 5 ਟ੍ਰਿਲੀਅਨ ਡਾਲਰ ਤੇ ਪਹੁੰਚ ਗਏ।
ਤੇ
ਕਿੰਨੇ ਦੇਸ਼ਾਂ ਦੀ GDP ਨਹੀਂ ਹੈ 5 ਟ੍ਰਿਲੀਅਨ ਦੇ ਉੱਪਰ।
ਬਿਲਕੁਲ ਬਿਲਕੁਲ ਜੀ।
ਤੇ ਉਹ ਕੰਪਨੀ ਕਹਿ ਰਹੀ ਹੈ ਕਿ ਸਾਡੀ ਕੰਪਨੀ 5 ਲੱਖ ਕਰੋੜ ਪਲੱਸ ਹੋਊਗੀ।
ਜੀ।
ਤੇ ਉਹ ਕੰਪਨੀ ਬਣਾਉਂਦੀ ਆ ਜਿਹੜੇ GPU ਬਣਾਉਂਦੀ ਹੈ।
ਹੂੰ
ਤੁਸੀਂ ਦੇਖੋ ਕਿ ਇਸੇ ਗੱਲ ਨੂੰ ਕੰਡੈਮ ਕੀਤਾ ਕਿ ਇਹ ਆ ਇੱਕ ਜਿਹੜਾ GPU ਵਾਲਾ AI bubble ਹੈ, ਇਹ ਇੱਕ ਬਬਲ ਹੈ, ਇਹਨੇ ਫਟ ਜਾਣਾ।
ਜੀ
ਹੁਣ ਜਿਵੇਂ ਮਾਈਕਰੋਸਾਫਟ ਦੇ ਹੈਗੇ ਨੇ ਆਪਣੇ ਬਿਲ ਗੇਟਸ ਜਾਂ ਹੋਰ ਜਿਹੜੇ ਦੇਸ਼ ਦੇ ਕਾਰਪੋਰੇਟ ਨੇ, ਉਹ ਕਹਿੰਦੇ ਕਿ ਇਦਾਂ ਦੀ ਕੋਈ ਗੱਲ ਨਹੀਂ, ਆਹ ਕੰਪਨੀ ਝੂਠ ਬੋਲ ਰਹੀ ਆ।
ਜੀ। ਹੂੰ ਹੂੰ ਠੀਕ ਹੈ।
ਪਰ ਤੁਸੀਂ ਦੇਖੋ ਕਿ ਇੱਕ ਅਮਰੀਕਾ ਦੀ ਕੰਪਨੀ ਜਿਹੜੀ ਇਸ ਗੱਲ ਦਾ ਦਾਅਵਾ ਕਰ ਰਹੀ ਹੈ ਕਿ ਸਾਡੇ ਕੋਲ ਜਿਹੜੇ ਆਰਡਰ ਨੇ, ਸਾਨੂੰ ਜਿਹੜੇ ਆਰਡਰ ਦਿੱਤੇ ਗਏ ਨੇ, ਉਹ ਇਕੱਲੇ ਪ੍ਰਾਈਵੇਟ ਕੰਪਨੀਆਂ ਦੇ ਨਹੀਂ ਹੈ।
ਹੂੰ ਹੂੰ
ਸਾਡੇ ਕੋਲ ਕਹਿੰਦੇ ਕਿ ਆਰਡਰ ਨੇ ਜਿਹੜੀਆਂ ਦੇਸ਼ ਨੇ, ਦੇਸ਼ਾਂ ਦੀਆਂ ਸਰਕਾਰਾਂ ਦੇ ਸਾਡੇ ਕੋਲ ਆਰਡਰ ਨੇ।
ਜੀ
ਇਹ ਗੱਲ ਆਪਾਂ ਇਸ ਕਰਕੇ ਕਰ ਰਹੇ ਹਾਂ ਕਿ ਜੇਕਰ ਇੱਕ ਕੰਪਨੀ ਦੇ ਕੋਲੇ 5 ਲੱਖ ਕਰੋੜ ਦੇ ਆਰਡਰ ਆਏ ਹੋਏ ਨੇ GPU chips ਬਣਾਉਣ ਦੇ, ਤਾਂ ਤੁਸੀਂ ਇਹ ਗੱਲ ਦੇਖੋ ਕਿ ਆਉਣ ਵਾਲੇ ਸਮੇਂ ਦੇ ਵਿੱਚ ਆਰਟੀਫਿਸ਼ੀਅਲ ਇੰਟੈਲੀਜੈਂਸ ਦਾ ਕੀ ਪ੍ਰਭਾਵ ਰਹੂਗਾ।
ਜੀ ਜੀ ਜੀ।
ਚਲ ਹੁਣ ਤਾਂ ਆਰਟੀਫਿਸ਼ੀਅਲ ਇੰਟੈਲੀਜੈਂਸ ਨੂੰ ਜਿਹੜੇ ਬੰਦੇ ਖੜੇ ਕਰਨ ਵਾਲੇ ਸੀ, ਉਹ ਕਹਿ ਰਹੇ ਨੇ ਕਿ ਹਾਲੇ ਤਾਂ ਇਹਦੀ ਸ਼ੁਰੂਆਤ ਵੀ ਨਹੀਂ ਹੈ।
ਹੂੰ
ਤੁਸੀਂ ਅੱਗੇ ਜਦੋਂ ਜਾ ਕੇ ਦੇਖੋਗੇ ਕਿ ਆਮ ਬੰਦੇ ਦੀ ਜ਼ਿੰਦਗੀ ਤੋਂ ਲੈ ਕੇ ਵੱਡੇ ਵੱਡੇ ਕਾਰਪੋਰੇਟ ਸਰਕਾਰਾਂ ਦੇ ਉੱਪਰ ਜਿਹੜੇ ਪ੍ਰਭਾਵ ਨੇ, ਉਹ ਪ੍ਰਭਾਵ ਕੀ ਪੈਣੇ ਨੇ ਇਸ ਗੱਲ ਦੇ ਉੱਪਰ।
ਜੀ।
ਆਮ ਲੋਕਾਂ ਦੀਆਂ ਕਿ ਨੌਕਰੀਆਂ ਚਲੀ ਜਾਣਗੀਆਂ, ਐਗਰੀਕਲਚਰ ਦੇ ਵਿੱਚ ਵੱਡਾ ਇੱਕ ਰੈਵੋਲੂਸ਼ਨ ਆ ਜਾਊਗਾ।
ਹੂੰ
ਉਹ ਆਪਣੇ ਆਪ ਨੂੰ ਰੈਵੋਲੂਸ਼ਨ ਕਹਿੰਦੇ ਨੇ, ਭਾਵੇਂ ਜਿਹੜੀਆਂ ਕਿਸਾਨ ਜਥੇਬੰਦੀਆਂ ਨੇ ਉਹ ਕਬਜ਼ਾ ਕਹਿੰਦੀਆਂ ਨੇ ਕਿ ਇਹ ਸਿਰਫ ਕਾਰਪੋਰੇਟ ਦਾ ਇੱਕ ਹੱਲਾ ਜ਼ਮੀਨਾਂ ਦੇ ਉੱਪਰ, ਕਿ ਜ਼ਮੀਨਾਂ ਉਹ ਹਥਿਆਉਣਾ ਚਾਹੁੰਦੇ ਨੇ, ਜਿਵੇਂ ਚੱਲ ਵੀ ਰਿਹਾ ਹੁਣ।
ਹੂੰ ਹੂੰ ਬਿਲਕੁਲ ਜੀ
ਤੇ ਇਸ ਤੋਂ ਇਲਾਵਾ ਉਹ ਕਹਿੰਦੇ ਨੇ ਕਿ ਜਿਹੜਾ ਹੁਣ ਜਿਵੇਂ ਨੌਕਰੀਆਂ ਦੀ ਗੱਲ ਕਰਦੇ ਨੇ ਕਿ ਜ਼ਿੰਦਗੀ ਸੁਖਾਲੀ ਹੋ ਜਾਊਗੀ, ਜਿਸ ਬੰਦੇ ਨੂੰ ਜਿਸ ਕੰਮ ਨੂੰ ਮਿਲ ਕੇ 100 ਬੰਦਾ ਕਰਦਾ, ਉਸ ਕੰਮ ਨੂੰ ਮਿਲ ਕੇ ਇੱਕ ਮਸ਼ੀਨ ਸਿਰੇ ਚਾੜ੍ਹ ਦਿਆ ਕਰੂਗੀ।
ਜੀ। ਹੂੰ ਬਿਲਕੁਲ।
ਪਰ ਜਿਹੜੀ ਆਹ ਗੱਲ ਹੈ ਕਿ 5 ਲੱਖ ਕਰੋੜ ਇੱਕ ਕੰਪਨੀ ਦੇ ਕੋਲੇ ਚਲੇ ਜਾਣਾ, ਉਹ ਕੰਪਨੀ ਜਿਹੜੀ ਸਿਰਫ ਇੱਕ ਚਿੱਪ ਬਣਾਉਂਦੀ ਹੈ AI ਦੇ ਲਈ। ਇਹ ਦਰਸਾਉਂਦਾ ਕਿ ਜਿਹੜਾ ਭਾਵੇਂ ਉਹ ਕਿਸੇ ਦੇਸ਼ ਦਾ ਕਾਰਪੋਰੇਟ ਆ ਜਾਂ ਫਿਰ ਦੁਨੀਆ ਲੈਵਲ ਦਾ ਕਾਰਪੋਰੇਟ ਆ, ਜੇਕਰ ਉਹਨੂੰ ਸਰਕਾਰਾਂ ਦੇ ਆਰਡਰ ਜਾ ਰਹੇ ਨੇ ਤਾਂ ਸਰਕਾਰਾਂ ਦੀ ਸਪੋਰਟ ਦੇ ਨਾਲ ਉਹ ਕੀ ਤੋਂ ਕੀ ਕਰ ਸਕਦੇ ਨੇ।
ਹੂੰ ਬਿਲਕੁਲ
ਹੁਣ ਬਿਹਾਰ ਦੇ ਵਿੱਚ ਗੌਤਮ ਅਡਾਨੀ ਦਾ ਰੌਲਾ ਚੱਲ ਹੀ ਰਿਹਾ ਕਿ ਗੌਤਮ ਅਡਾਨੀ ਨੂੰ ਬੜੇ ਥੋੜੇ ਮਾਰਜਨ ਦੇ ਉੱਪਰ, ਸ਼ਾਇਦ 1 ਰੁਪਏ ਦੇ ਉੱਪਰ, ਹਾਂ, ਜਿਹੜੀ 1000 ਏਕੜ ਜ਼ਮੀਨ ਹੈ ਉਹ ਜ਼ਮੀਨ ਦਿੱਤੀ ਗਈ ਆ।
ਜੀ। 1 ਰੁਪਏ ਦੇ, ਹਾਂ, 1 ਰੁਪਏ ਪਰ ਏਕੜ। ਬਿਲਕੁਲ। ਹੂੰ
ਹੁਣ ਤੁਸੀਂ ਦੇਖੋ ਕਿ ਭਾਵੇਂ ਅੰਬਾਨੀ ਹੋਵੇ, ਅਡਾਨੀ ਹੋਵੇ ਜਾਂ ਇੱਦਾਂ ਹੀ ਹੋਰ ਕਾਰਪੋਰੇਟ ਹੋਣਾ, ਹਿੰਦੁਸਤਾਨ ਦੇ ਵਿੱਚ ਬਿਜ਼ਨਸ ਤਾਂ ਦੁਨੀਆ ਕਰਦੀ ਆ।
ਹੂੰ ਹੂੰ
ਤੇ ਚਲੋ ਇੱਕ ਮੰਨ ਲਈਏ ਕਿ ਜਿਹੜੀ ਅੰਬਾਨੀ ਫੈਮਿਲੀ ਆ, ਉਹਨਾਂ ਦੇ ਜਿਹੜੇ ਪਹਿਲਾਂ ਫਾਦਰ ਸੀ ਧੀਰੂ ਭਾਈ ਅੰਬਾਨੀ, ਉਹਨਾਂ ਨੇ ਕੰਮ ਸ਼ੁਰੂ ਕੀਤਾ ਹੋਇਆ। ਜਿਹੜੇ ਗੌਤਮ ਅਡਾਨੀ ਨੇ ਸਿਰਫ ਗੁਜਰਾਤ ਤੋਂ ਉੱਠ ਕੇ ਬੀਜੇਪੀ ਸਰਕਾਰ ਦੇ ਨਾਲ ਚੱਲ ਚੱਲ ਕੇ ਅੱਜ ਕਿੱਥੋਂ ਦੀ ਉਹ ਕਿੱਥੇ ਪਹੁੰਚ ਗਏ।
ਜੀ ਬਿਲਕੁਲ।
ਜਦੋਂ ਪਿੱਛੇ ਜੇ ਰਿਪੋਰਟਸ ਆਈਆਂ, ਰੌਲਾ ਪਿਆ, ਅਡਾਨੀ ਦੇ ਸ਼ੇਅਰ ਵੀ ਡਿੱਗੇ, ਅਡਾਨੀ ਦੀ ਕੰਪਨੀ ਨੂੰ ਘਾਟੇ ਵੀ ਹੋਏ, ਅਡਾਨੀ ਕਰਜ਼ ਦੇ ਵਿੱਚ ਚਲਾ ਗਿਆ।
ਹੂੰ
ਉਦੋਂ 32,000 ਕਰੋੜ LIC ਦਾ ਭਾਰਤ ਸਰਕਾਰ ਨੇ ਅਡਾਨੀ ਨੂੰ ਲੋਨ ਦਿੱਤਾ, ਉਹਦੀ ਕੰਪਨੀਆਂ ਦੇ ਵਿੱਚ ਇਨਵੈਸਟ ਕੀਤਾ ਕਿ ਡੁੱਬਦੇ ਹੋਏ ਨੂੰ ਸਾਹ ਦਵਾਇਆ ਜਦੋਂ ਅਮਰੀਕਾ ਤੋਂ ਰਿਪੋਰਟਾਂ ਆਉਣ ਤੋਂ ਬਾਅਦ। ਕਿਉਂਕਿ ਜੇਕਰ ਕਿ ਕੋਈ ਵੀ ਕੰਪਨੀ ਹੈ, ਜਿਵੇਂ ਆਪਾਂ ਐਨਵੀਡੀਆ ਦੀ ਗੱਲ ਕਰ ਰਹੇ ਹਾਂ, ਐਨਵੀਡੀਆ ਜੇਕਰ ਇਸ ਗੱਲ ਦਾ ਦਾਅਵਾ ਕਰਦੀ ਆ ਕਿ ਸਾਡੇ ਕੋਲ ਸਰਕਾਰੀ ਆਰਡਰ ਨੇ, ਉਹ ਆਰਡਰ ਸਰਕਾਰ ਦੀ ਸਹਿਮਤੀ ਤੋਂ ਬਿਨਾਂ ਨਹੀਂ ਮਿਲਦੇ। ਜੇਕਰ ਅਡਾਨੀ ਇੱਥੋਂ ਤੱਕ ਪਹੁੰਚੇ ਤੇ ਬੀਜੇਪੀ ਸਰਕਾਰ ਰਾਈਜ਼ ਨਾ ਕਰਦੀ ਤਾਂ ਗੌਤਮ ਅਡਾਨੀ ਹੋਰਾਂ ਨੇ ਵੀ ਇੱਥੇ ਤੱਕ ਪਹੁੰਚਣਾ ਨਹੀਂ ਸੀ, ਉਹ ਵੀ ਪਿੱਛੇ ਰੁਲ ਖੱਪ ਗਏ ਹੁੰਦੇ।
ਹੂੰ ਬਿਲਕੁਲ
ਕਿੰਨੇ ਹੋਰ ਕਾਰੋਬਾਰੀ ਨੇ ਜਿਹੜੇ ਫੇਲ ਹੋ ਗਏ, ਜਿਨ੍ਹਾਂ ਦੇ ਉੱਪਰ ਸਿਰਫ ਅਤੇ ਸਿਰਫ ਸਰਕਾਰਾਂ ਦਾ ਹੱਥ ਨਹੀਂ ਸੀ, ਇਸ ਕਰਕੇ ਉਹ ਖਤਮ ਹੋ ਗਏ।
ਜੀ। ਜੀ
ਐਨਵੀਡੀਆ ਕੰਪਨੀ ਆ, ਦਾਅਵਾ ਕਰਦੀ ਹੈ ਕਿ ਕਈ ਦੇਸ਼ਾਂ ਨਾਲੋਂ ਦੇਸ਼ਾਂ ਦੀ GDP ਵੀ ਸਾਡੀ ਕੰਪਨੀ ਦੇ ਮੁਕਾਬਲੇ ਨਹੀਂ, ਜਿਹੜੀ 1993 ਦੇ ਵਿੱਚ ਕੰਪਨੀ ਸ਼ੁਰੂ ਹੋਈ ਤੇ ਅੱਜ 5 ਲੱਖ ਕਰੋੜ ਤੱਕ ਪਹੁੰਚ ਗਈ, 5 ਟ੍ਰਿਲੀਅਨ ਤੱਕ।
ਜੀ।
ਤਾਂ ਇਹਦੇ ਪਿੱਛੇ ਸਰਕਾਰਾਂ ਦਾ ਹੱਥ ਹੈ, ਆਮ ਲੋਕਾਂ ਦੇ ਹੱਕ ਖੋਹ ਕੇ ਉਹ ਕਾਰਪੋਰੇਟ ਕੰਪਨੀਆਂ ਨੂੰ ਪੂਜ ਰਹੀਆਂ ਨੇ ਸਰਕਾਰਾਂ।
ਹੂੰ ਜੀ।
ਜੀ
ਤੇ ਬਿਲਕੁਲ ਨਵੀਂ ਟੈਕਨੋਲੋਜੀ ਹੈ ਇਹ ਇਸ ਟਾਈਮ AI ਦੀ ਟੈਕਨੋਲੋਜੀ, ਤੇ ਐਨਵੀਡੀਆ ਕੰਪਨੀ ਹੈ ਜਿਹੜੀ ਜੈਨਸਨ ਹੁਆਂਗ ਉਹਦੇ CEO ਨੇ, ਤੇ ਇਸ ਕੰਪਨੀ ਨੂੰ ਮਤਲਬ ਦੁਨੀਆ ਦੀ ਇਕਲੌਤੀ ਇਹੋ ਜਿਹੀ ਕੰਪਨੀ ਹੈ ਜਿਹਨੂੰ ਰੀੜ੍ਹ ਦੀ ਹੱਡੀ ਕਿਹਾ ਜਾਂਦਾ ਹੈ AI ਦੀ।
ਜੀ
ਇਸ ਤੋਂ ਬਿਨਾਂ ਵੀ AI ਅੱਗੇ ਚੱਲ ਹੀ ਨਹੀਂ ਸਕਦੀ।
ਜੀ
ਬਾਕੀ ਇਹ ਦੇਖਣ ਵਾਲਾ ਹੋਏਗਾ ਕਿ ਦਾਅਵੇ 'ਚ ਕਿੰਨੀ ਸੱਚਾਈ ਹੈ, ਅੱਗੇ ਜਾ ਕੇ ਕੀ ਬਣਦਾ ਇਹਨਾਂ ਦਾ।
ਬਿਲਕੁਲ ਬਿਲਕੁਲ ਜੀ
ਇਸ ਤੋਂ ਬਾਅਦ ਆਪਾਂ ਇੱਕ ਅਗਲੀ ਗੱਲ ਲੈ ਲੈਂਦੇ ਹਾਂ ਅਰਵਿੰਦ ਕੇਜਰੀਵਾਲ ਜੀ ਬਾਰੇ, ਜੋ ਕਿ ਦਿੱਲੀ ਦੇ ਸਾਬਕਾ CM ਸੀ, ਗੁਜਰਾਤ 'ਚ ਜਾ ਕੇ ਆਏ ਹੁਣੇ, ਤੇ ਉਹਨਾਂ ਨੇ ਉੱਥੇ ਇੱਕ ਬਿਆਨ ਦਿੱਤਾ, ਇੱਕ ਦਾਅਵਾ ਕੀਤਾ ਕਿ ਪੰਜਾਬ 'ਚ ਹੜ੍ਹ ਆਏ ਸੀ ਤੇ 23 ਜ਼ਿਲ੍ਹਿਆਂ 'ਚ ਹੜ੍ਹ ਆਏ ਉਹਨਾਂ ਨੇ ਕਿਹਾ, ਤੇ ਉਹ ਕਹਿੰਦੇ ਕਿ ਅਸੀਂ ਇੱਕ ਮਹੀਨੇ 'ਚ 50,000 ਪ੍ਰਤੀ ਏਕੜ ਦਾ ਮੁਆਵਜ਼ਾ ਦੇ ਤਾ ਕਿਸਾਨਾਂ ਨੂੰ, ਕਿ ਇੰਨੀ ਜਲਦੀ ਅਸੀਂ ਕੰਮ ਕੀਤਾ।
ਜੀ।
ਇਹ ਦਾਅਵੇ 'ਚ ਤੁਹਾਨੂੰ ਕੀ ਲੱਗਦਾ, ਕਿੰਨੀ ਕੁ ਸੱਚਾਈ ਹੈ, ਇਹ ਸਹੀ ਹੈ?
ਦੇਖੋ, ਹਾਂ, ਅਰਵਿੰਦ ਕੇਜਰੀਵਾਲ ਦੀ ਇੱਕ ਜਿਹੜੀ ਕਲਿੱਪ ਹੈ, ਆਹ ਕਲਿੱਪ ਸੋਸ਼ਲ ਮੀਡੀਆ ਦੇ ਉੱਪਰ ਵਾਇਰਲ ਹੋ ਰਹੀ ਆ, ਜਿਹਦੇ 'ਚ ਅਰਵਿੰਦ ਕੇਜਰੀਵਾਲ ਕਹਿ ਰਹੇ ਨੇ ਕਿ ਪੰਜਾਬ ਦੇ 23 ਜ਼ਿਲ੍ਹਿਆਂ 'ਚ ਹੜ੍ਹ ਆਇਆ ਤੇ ਇੱਕ ਮਹੀਨੇ ਦੇ ਵਿੱਚ ਵਿੱਚ ਪੰਜਾਬ ਦੇ ਵਿੱਚ ਭਗਵੰਤ ਮਾਨ ਦੀ ਸਰਕਾਰ ਨੇ 50,000 ਰੁਪਏ ਪ੍ਰਤੀ ਏਕੜ ਜਿਹੜਾ ਮੁਆਵਜ਼ਾ ਸੀ ਉਹ ਕਿਸਾਨਾਂ ਨੂੰ ਦੇਤਾ।
ਦੇਖੋ, ਪਹਿਲਾਂ ਤਾਂ 50,000 ਪ੍ਰਤੀ ਏਕੜ ਆਮ ਆਦਮੀ ਪਾਰਟੀ ਦੀ ਪੰਜਾਬ ਦੀ ਸਰਕਾਰ ਨੇ ਅਨਾਉਂਸ ਨਹੀਂ ਸੀ ਕੀਤਾ ਕਿ ਅਸੀਂ ਦੇਣਾ।
ਹੂੰ
ਸਰਕਾਰ ਨੇ ਕਿਹਾ ਸੀ ਕਿ ਅਸੀਂ 20,000 ਰੁਪਏ ਪ੍ਰਤੀ ਏਕੜ ਜਿਹੜਾ ਕਿਸਾਨਾਂ ਨੂੰ ਉਹ ਮੁਆਵਜ਼ਾ ਦੇਵਾਂਗੇ।
ਜੀ,
ਤਾਂ ਇਹ ਤਾਂ ਫਿਰ ਤੁਹਾਡੇ ਸਾਹਮਣੇ ਹੈ ਕਿ ਨਿਰਾ ਝੂਠ ਆ ਕੇਜਰੀਵਾਲ ਸਾਹਿਬ ਦਾ।
ਝੂਠ ਹੋ ਗਿਆ, ਬਿਲਕੁਲ ਬਿਲਕੁਲ।
ਇੱਕ ਪਾਸੇ ਉਹ ਕਹਿ ਰਹੇ ਨੇ ਕਿ 50,000 ਪ੍ਰਤੀ ਏਕੜ ਦੇਤਾ, ਪੰਜਾਬ ਸਰਕਾਰ ਕਹਿ ਰਹੀ ਹੈ ਕਿ ਅਸੀਂ 20,000 ਏਕੜ ਪ੍ਰਤੀ ਦੇ ਰਹੇ ਹਾਂ।
ਹੂੰ
ਦੇਖੋ, ਸਿਆਸਤਦਾਨ ਨੂੰ ਲੱਗਦਾ ਹੁੰਦਾ ਕਿ ਅਸੀਂ ਜਿੱਥੇ ਮਰਜ਼ੀ ਜੋ ਮਰਜ਼ੀ ਬੋਲ ਦਈਏ, ਕਿਹੜਾ ਪਤਾ ਲੱਗਦਾ। ਸੋਸ਼ਲ ਮੀਡੀਆ ਦਾ ਅਮਨ ਜੀ ਯੁੱਗ ਹੈ, ਕੋਈ ਗੱਲ ਵੀ ਲੁਕੀ ਛਿਪੀ ਨਹੀਂ ਰਹਿੰਦੀ।
ਹੂੰ
ਪਹਿਲਾਂ ਤੁਸੀਂ ਦੇਖੋ ਕਿ ਪੰਜਾਬ ਦੇ 23 ਜ਼ਿਲ੍ਹਿਆਂ 'ਚ ਹੜ੍ਹ ਆਏ ਸੀ, ਕਿ ਪੰਜਾਬ ਦੇ 23 ਜ਼ਿਲ੍ਹੇ ਡੁੱਬੇ?
ਬਿਲਕੁਲ ਨਹੀਂ
ਇਹ ਐਂ ਤਾਂ ਹੈ ਨਹੀਂ ਕਿ ਕਈ ਦਹਾਕੇ ਪੁਰਾਣੀ ਗੱਲ ਹੈ, ਕਈ ਸਾਲ ਪੁਰਾਣੀ ਗੱਲ ਹੈ ਕਿ ਆਪਾਂ ਨੂੰ ਪਤਾ ਨਹੀਂ ਲੱਗਣਾ।
ਜੀ।
2 ਮਹੀਨੇ ਪਹਿਲਾਂ ਸਤੰਬਰ ਦੇ ਵਿੱਚ ਤਾਂ ਹੜ੍ਹ ਆਏ ਨੇ, ਠੀਕ ਹੈ, ਪੰਜਾਬ ਦਾ ਇੱਕ ਵੱਡਾ ਏਰੀਆ ਪ੍ਰਭਾਵਿਤ ਹੋਇਆ ਹੜ੍ਹਾਂ ਤੋਂ, ਪਰ ਇਦਾਂ ਦੀ ਵੀ ਕੋਈ ਗੱਲ ਨਹੀਂ ਕਿ ਪਟਿਆਲਾ ਵੀ ਡੁੱਬ ਗਿਆ ਹੋਵੇ, ਫਤਿਹਗੜ੍ਹ ਸਾਹਿਬ ਵੀ ਡੁੱਬ ਗਿਆ ਹੋਵੇ, ਰੋਪੜ ਵੀ ਡੁੱਬ ਗਿਆ ਹੋਵੇ।
ਹੂੰ ਹੂੰ ਜੀ, ਨਹੀਂ, ਬਿਲਕੁਲ
ਏਰੀਆ ਡੁੱਬਿਆ, ਮਾਝੇ ਦਾ ਇੱਕ ਵੱਡਾ ਏਰੀਆ ਪ੍ਰਭਾਵਿਤ ਹੋਇਆ, ਦੁਆਬੇ ਦਾ ਇੱਕ ਵੱਡਾ ਏਰੀਆ ਪ੍ਰਭਾਵਿਤ ਹੋਇਆ, ਮਾਲਵੇ ਨੇ ਮਦਦ ਵੀ ਕੀਤੀ, ਸਾਰੇ ਪੰਜਾਬ ਨੇ ਜਿੰਨੇ ਜੋਗੇ ਸੀ ਮਿਲ ਕੇ ਉਹ ਮਦਦ ਕੀਤੀ, NRIਆਂ ਨੇ ਆਪਣੀ ਮਦਦ ਕੀਤੀ।
ਜੀ।
ਪਰ ਅਰਵਿੰਦ ਕੇਜਰੀਵਾਲ ਜਿਹੜੇ ਆਮ ਆਦਮੀ ਪਾਰਟੀ ਦੇ ਕੌਮੀ ਕਨਵੀਨਰ ਨੇ, ਦਿੱਲੀ ਦੇ ਸਾਬਕਾ ਮੁੱਖ ਮੰਤਰੀ ਨੇ, ਪੰਜਾਬ ਦੇ ਵਿੱਚ ਅੱਜ ਕੱਲ੍ਹ ਉਹਨਾਂ ਦਾ ਇੱਕ ਵੱਡਾ ਅਸਰ ਰਸੂਖ ਹੈ, ਸਾਰੀ ਸਰਕਾਰ ਉਹਨਾਂ ਦੀ ਦੇਖ ਰੇਖ ਦੇ ਵਿੱਚ ਚੱਲ ਰਹੀ ਹੈ। ਕਈ ਤਾਂ ਅਰਵਿੰਦ ਕੇਜਰੀਵਾਲ ਨੂੰ ਪੰਜਾਬ ਦਾ ਸੁਪਰ ਸੀਐਮ ਕਹਿੰਦੇ ਨੇ ਕਿ ਜਿਹੜੀ ਸਾਰੀ ਸ਼ਕਤੀ ਹੈ, ਸਾਰਾ ਕੰਟਰੋਲ ਆ, ਆਹ ਕੰਟਰੋਲ ਅਰਵਿੰਦ ਕੇਜਰੀਵਾਲ ਦੇ ਕੋਲੇ ਆ।
ਹੂੰ
ਉਹਨਾਂ ਨੇ ਝੂਠ ਬੋਲਿਆ, 50,000 ਰੁਪਏ ਪ੍ਰਤੀ ਏਕੜ ਤੁਸੀਂ ਕਿਹਨੂੰ ਦੇਤਾ? ਹਾਲੇ ਤਾਂ 20,000 ਰੁਪਏ ਪ੍ਰਤੀ ਏਕੜ ਨੂੰ ਦਿੱਤਾ। ਭੈਣ ਕਿੰਨੀ ਆ ਕੀ ਜਿਹੜਾ ਸਰਕਾਰ ਦਾ ਆਪਣਾ ਸਰਵੇ ਸੀ ਕਿ 5 ਲੱਖ ਏਕੜ ਪ੍ਰਭਾਵ ਉੱਥੇ ਮਿੱਟੀ ਥੱਲੇ ਦੱਬ ਹੋ ਗਿਆ, ਕੀ ਉੱਥੇ 5 ਲੱਖ ਪ੍ਰਤੀ ਏਕੜ ਨੂੰ ਮੁਆਵਜ਼ਾ ਦੇਤਾ? ਤੁਸੀਂ 5 ਲੱਖ ਏਕੜ ਨੂੰ ਅਮਨ ਜੀ 20,000 ਨਾਲ ਗੁਣਾ ਕਰ ਲਓ, 50,000 ਨਾਲ ਗੁਣਾ ਕਰ ਲਓ। ਅਰਵਿੰਦ ਕੇਜਰੀਵਾਲ ਕਹਿੰਦੇ ਨੇ ਅਸੀਂ 23 ਜ਼ਿਲ੍ਹਿਆਂ ਦੇ ਵਿੱਚ ਹੜ੍ਹ ਆਇਆ ਸੀ, 50,000 ਦੇਤਾ।
ਜੀ।
ਤੁਸੀਂ 5 ਲੱਖ ਏਕੜ ਨੂੰ 50,000 ਨਾਲ ਗੁਣਾ ਕਰ ਲਓ ਕਿ ਇੰਨਾ ਪੈਸਾ ਦੇਤਾ ਉਹਨਾਂ ਨੇ। ਸੋ ਸਿਆਸਤਦਾਨ ਨੂੰ ਲੱਗਦਾ ਹੁੰਦਾ ਕਿ ਕਿਤੇ ਕੁਛ ਵੀ ਬੋਲ ਦਈਏ ਆਪਾਂ, ਭਾਵੇਂ ਗੁਟਕਾ ਸਾਹਿਬ ਦੀ ਸਹੁੰ ਹੱਥ ਦੇ ਵਿੱਚ ਫੜ ਕੇ ਖਾ ਲਈਏ ਆਪਾਂ, ਜਾਂ ਹੋਰ ਅਸੀਂ ਦਾਅਵੇ ਕਰ ਦਈਏ, ਕੈਲੀਫੋਰਨੀਆ ਬਣਾ ਦਈਏ ਪੰਜਾਬ ਨੂੰ। ਹੁਣ ਸੋਸ਼ਲ ਮੀਡੀਆ ਦਾ ਯੁੱਗ ਹੈ, ਲੀਡਰਾਂ ਦੇ ਤਨ ਦੇ ਉੱਪਰ ਜਿਹੜੇ ਕੱਪੜੇ ਨੇ, ਆਹ ਕੱਪੜੇ ਪਹਿਲਾਂ ਹੁੰਦੇ ਸੀਗੇ ਖੱਦਰ ਪਾਇਆ ਹੋਇਆ ਝੂਠ ਬੋਲ ਕੇ, ਆਹ ਹੁਣ ਕੱਪੜੇ ਝੂਠ ਦੇ ਲਹਿਣ ਲੱਗੇ ਹੋਏ ਨੇ ਲੋਕਾਂ ਦੇ ਸਾਹਮਣੇ, ਹਮਾਮ ਦੇ ਵਿੱਚ ਸਾਰਾ ਕੁਝ ਨੰਗਾ ਜੀ।
ਜੀ, ਉਹਨਾਂ ਨੂੰ ਲੱਗਦਾ ਕਿ ਗੁਜਰਾਤ 'ਚ ਜੋ ਮਰਜ਼ੀ ਕਹਿਣਗੇ, ਉਹ ਪੰਜਾਬ ਤੱਕ ਪਹੁੰਚੂਗੀ ਨਹੀਂ ਉਹ ਗੱਲ, ਹੈ ਨਾ?
ਹਾਂ, ਪੰਜਾਬ 'ਚ ਕਿਹੜਾ ਪਤਾ, ਹੁਣ ਤਾਂ ਇਹ ਹੁੰਦਾ ਕਿ ਲੀਡਰ ਬੋਲ ਕੇ ਅਜੇ ਆਉਂਦਾ ਵੀ ਨਹੀਂ ਹੁੰਦਾ, ਗੱਲ ਉਹਦੀ ਪਹਿਲਾਂ ਆ ਜਾਂਦੀ ਹੈ ਕਿ ਕੀ ਕਹਿ ਰਹੇ ਨੇ।
ਹਾਂ, <laughs> ਗੱਲ ਜੀ ਬਿਲਕੁਲ, ਲੀਡਰ ਦੇ ਮੁੜਨ ਤੋਂ ਪਹਿਲਾਂ ਜੀ।
ਸੋ ਝੂਠ ਹੈ, ਲੀਡਰਾਂ ਨੂੰ ਇਹ ਝੂਠ ਤੋਂ ਗੁਰੇਜ਼ ਕਰਨਾ ਚਾਹੀਦਾ ਜੀ।
ਸੋ ਦੋਸਤੋ, ਇਹ ਸੀ ਸਾਡੀ ਅੱਜ ਦੇ ਕੁਝ ਚੋਣਵੇਂ ਮੁੱਦਿਆਂ ਤੇ ਗੱਲਬਾਤ। ਅੱਗੇ ਅਸੀਂ ਹੋਰ ਇਹੋ ਜਿਹੇ ਮੁੱਦੇ ਲੈ ਕੇ ਤੁਹਾਡੇ ਨਾਲ ਡਿਸਕਸ਼ਨ ਕਰਦੇ ਰਹਾਂਗੇ, ਤੁਹਾਡੇ ਨਾਲ ਸ਼ੇਅਰ ਕਰਦੇ ਰਹਾਂਗੇ। ਸੋ ਧੰਨਵਾਦ ਜੀ।
ਜੀ।